ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਦੇਣੀ ਹੈ ਨਾ, ਉਹ ਨਾ ਤਾਂ ਤੁਸੀਂ ਕਦੇ ਵੇਖੀ ਹੋਣੀ ਹੈ, ਨਾ ਸੁਣੀ ਹੋਣੀ ਹੈ, ਔਰ ਉਹਦੀ ਵੀਡੀਓ ਤੋਂ ਤੁਸੀਂ ਛੱਡ ਹੀ ਗੱਲਾਂ ਦਿਓ ਕਿ ਕਿਤੇ ਤੁਹਾਨੂੰ ਮਿਲ ਜੂਗੀ। ਮੈਂ ਤੁਹਾਨੂੰ ਦੱਸੂੰਗਾ ਕਿ ਸ਼ੇਅਰ ਮਾਰਕੀਟ 'ਚ A I ਨੂੰ ਕਿਵੇਂ ਯੂਜ਼ ਕਰਨਾ ਤੁਸੀਂ ਫ੍ਰੀ 'ਚ, ਔਰ ਉਹਦੇ ਤੋਂ ਕਿਸ ਤਰੀਕੇ ਨਾਲ ਆਪਾਂ ਆਪਣੇ ਮੋਬਾਈਲ ਦੇ ਥਰੂ ਇਨਫੋਰਮੇਸ਼ਨ ਲੈ ਸਕਦੇ ਹਾਂ, ਔਰ ਉਹ ਵੀ ਬੜੀ ਮਤਲਬ ਈਜ਼ੀ ਵੇ ਨਾਲ, ਜਿਹਦੇ 'ਚ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਨਾ ਵੀ ਹੋਵੇ ਜਾਂ ਫੰਕਸ਼ਨ ਵਗੈਰਾ ਯੂਜ਼ ਉਹਨੂੰ ਨਾ ਵੀ ਕਰਦੇ ਹੋ ਕਰਨੇ ਆਉਂਦੇ ਹੋਣ, ਤਾਂ ਵੀ ਉਹ ਈਜ਼ੀਲੀ ਮੈਨੇਜ ਕਰ ਸਕਦਾ। ਮੈਂ ਐਕਚੁਅਲੀ ਕੱਲ੍ਹ ਲਾਈਵ ਆਇਆ ਸੀਗਾ, ਉਹਦੇ 'ਚ ਮੈਂ ਫਸਟ ਟਾਈਮ ਇਹ ਚੀਜ਼ ਦੱਸੀ ਸੀਗੀ ਸਾਵਰ ਸਾਰਿਆਂ ਨੂੰ, ਹਨਾ। ਤੁਸੀਂ ਵੀ ਉਹ ਲਾਈਵ ਵਾਲੀ ਵੀਡੀਓ ਚੈੱਕ ਕਰ ਸਕਦੇ ਹੋ। ਪਰ ਉਦੋਂ ਮੈਂ ਮੋਬਾਈਲ ਤੋਂ ਲਾਈਵ ਆਇਆ ਸੀ, ਤਾਂ ਕਰਕੇ ਫਿਰ ਮੈਂ ਡੈਮੋਨਸਟ੍ਰੇਸ਼ਨ ਨਹੀਂ ਦੇ ਸਕਿਆ ਉਹਦਾ। ਤਾਂ ਮੈਂ ਸਪੈਸੀਫਿਕ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਨੂੰ ਮੈਂ ਮੋਬਾਈਲ ਤੋਂ, ਮੋਬਾਈਲ ਫੋਨ ਤੋਂ, ਚਾਹੇ ਤੁਹਾਡਾ ਐਂਡਰੋਇਡ ਫੋਨ ਹੈ ਚਾਹੇ ਆਈਫੋਨ ਹੈ, ਕਿਵੇਂ A I ਨੂੰ ਯੂਜ਼ ਕਰਕੇ ਤੁਸੀਂ ਸ਼ੇਅਰ ਮਾਰਕੀਟ 'ਚ ਸਵਿੰਗ trading ਦੇ ਆਈਡੀਆਜ਼ ਲੱਭ ਸਕਦੇ ਹੋ, ਮਿਊਚੁਅਲ ਫੰਡ ਲੱਭ ਸਕਦੇ ਹੋ, ਤੁਸੀਂ ਕੰਪਨੀ ਦੇ ਡਿਵੀਡੈਂਡ ਦੇਖ ਸਕਦੇ ਹੋ। ਜਿੰਨੀਆਂ ਵੀ ਹੁਣ ਤੱਕ ਮੈਂ ਚੀਜ਼ਾਂ ਤੁਹਾਨੂੰ ਸਮਝਾਈਆਂ ਨੇ, ਉਹਨਾਂ ਨੂੰ ਤੁਸੀਂ ਹੋਰ ਸੌਖੇ ਤਰੀਕੇ ਨਾਲ ਸਮਝ ਸਕਦੇ ਹੋ। ਬੇਸਿਕਲੀ ਤੁਸੀਂ ਕੁਝ ਵੀ ਕਰ ਸਕਦੇ ਹੋ, ਤੁਹਾਡੇ ਹੱਥਾਂ 'ਚ ਜਿੰਨ ਦੇ ਦੂੰਗਾ ਮੈਂ, ਠੀਕ ਹੈ ਕਿ ਨਹੀਂ? ਤੁਸੀਂ ਉਹਦਾ ਜਿਵੇਂ ਮਰਜ਼ੀ ਬੈਨੀਫਿਟ ਲਓ। ਮੋਬਾਈਲ 'ਚ ਸਾਰਿਆਂ ਦੇ ਕੋਲੇ WhatsApp ਵੀ ਹੋਊਗਾ ਹੋਊਗਾ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਸਾਰੀ ਡੈਮੋਨਸਟ੍ਰੇਸ਼ਨ ਦਿਖਾਉਣਾ, ਇਹ ਵੀਡੀਓ 'ਚ ਮੈਂ ਤੁਹਾਨੂੰ ਸਾਰਾ ਦਿਖਾਊਂਗਾ ਹੀ ਕਿ ਕਿਵੇਂ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਆਪਾਂ WhatsApp ਖੋਲ੍ਹ ਲੈਣਾ, ਠੀਕ ਹੈ, ਔਰ ਇਹਦੇ ਤੇ ਆਪਾਂ ਆਹ ਵਾਲਾ ਜਿਹੜਾ ਬਲੂ ਬਟਨ ਆ A I ਵਾਲਾ, ਉਹਦੇ ਤੇ ਕਲਿੱਕ ਕਰ ਦੇਣੀ। ਹੁਣ ਹੋ ਸਕਦਾ ਤੁਹਾਡੇ ਸਕਰੀਨ ਦੇ ਮਤਲਬ WhatsApp ਤੇ ਉੱਪਰ ਹੋਵੇ, ਸੱਜੇ ਹੋਵੇ, ਖੱਬੇ ਹੋਵੇ, ਕਿਤੇ ਵੀ ਹੋ ਸਕਦਾ। ਹੁਣ ਇਹ ਤੁਹਾਡਾ A I, ਇਹ ਇੰਨਾ ਸੌਖਾ ਹੈ ਇਹਨੂੰ ਖੋਲ੍ਹਣਾ ਔਰ ਯੂਜ਼ ਕਰਨਾ। ਮਤਲਬ ਯੂਜ਼ ਤੁਹਾਨੂੰ ਮੈਂ ਹੁਣੇ ਕਰਨਾ ਸਿਖਾ ਦੂੰਗਾ, ਕਿਵੇਂ ਉਹਨੂੰ ਕਮਾਂਡ ਦੇਣੀ ਹੈ, ਡਾਟਾ ਤੁਹਾਨੂੰ ਕਿਵੇਂ ਦਊਗਾ ਉਹ ਸਮਝਾ ਦੂੰਗਾ। ਥੋੜ੍ਹਾ ਜਿਹਾ ਤੁਹਾਨੂੰ ਮਤਲਬ ਸਤਰਕ ਰਹਿਣਾ ਪਊਗਾ, ਲੌਜੀਕਲ ਗੱਲਾਂ ਨੇ ਸਾਰੀਆਂ ਸਮਝੋ, ਸੋ that ਤੁਹਾਨੂੰ ਸਿੱਧੇ ਤੌਰ ਤੇ ਇਹਦਾ ਬੈਨੀਫਿਟ ਹੋ ਸਕੇ। ਤਾਂ ਮੰਨ ਲਓ ਆਪਾਂ ਆਪਾਂ ਇਹ ਦੇਖਣਾ ਕਿ ਕਿਹੋ ਜਿਹੇ ਕਿਹੜੇ ਇਹੋ ਜਿਹੇ ਸ਼ੇਅਰ ਨੇ ਜਿਨ੍ਹਾਂ 'ਚ ਆਉਣ ਵਾਲੇ ਤੀਹ ਦਿਨਾਂ 'ਚ ਡਿਵੀਡੈਂਡ ਮਿਲੂਗਾ, ਠੀਕ ਹੈ। ਤਾਂ ਆਪਾਂ ਇੱਥੇ ਲਿਖ ਸਕਦੇ ਹਾਂ tell me N S E stocks where I can get dividend in next next thirty days। ਹੁਣ ਤੁਸੀਂ ਦੇਖੋ ਉਹਨੇ ਜਵਾਬ ਦੇਣਾ ਸ਼ੁਰੂ ਕਰਤਾ। Here are the some uh, N S E stocks expected to V S T 'ਚ ਤੁਹਾਨੂੰ ਸਤਾਰਾਂ ਦਸੰਬਰ ਨੂੰ ਡਿਵੀਡੈਂਡ ਮਿਲੂਗਾ, ਕੈਨਰਾ ਬੈਂਕ 'ਚ ਤੁਹਾਨੂੰ ਸਤਾਰਾਂ ਦਸੰਬਰ ਨੂੰ ਡਿਵੀਡੈਂਡ ਮਿਲੂਗਾ, ਨੈਸਲੇ ਇੰਡੀਆ 'ਚ ਤੁਹਾਨੂੰ ਡਿਵੀਡੈਂਡ ਮਿਲੂਗਾ, B P C L 'ਚ ਤੁਹਾਨੂੰ ਡਿਵੀਡੈਂਡ ਮਿਲੂਗਾ, ਹਿੰਦੁਸਤਾਨ ਪੈਟਰੋ 'ਚ ਤੁਹਾਨੂੰ ਡਿਵੀਡੈਂਡ ਮਿਲੂਗਾ, ਕੋਲ ਇੰਡੀਆ, ਇਹ ਸਾਰੇ ਸ਼ੇਅਰਾਂ 'ਚ ਤੁਹਾਨੂੰ ਆਉਣ ਵਾਲੇ ਤੀਹ ਦਿਨਾਂ 'ਚ ਡਿਵੀਡੈਂਡ ਮਿਲੂਗਾ, ਅਨਾਉਂਸ ਹੋ ਚੁੱਕਿਆ। ਹੁਣ ਸਾਡੇ ਕੋਲੇ ਦੇਖੋ, ਅਸੀਂ ਕੋਈ ਗੂਗਲ ਨਹੀਂ ਕੀਤਾ, ਕਿਸੇ ਵੈਬਸਾਈਟ 'ਤੇ ਨਹੀਂ ਗਏ, ਕੋਈ ਐਡ ਨਹੀਂ ਦੇਖੀ, ਕਿਸੇ ਨੂੰ ਪੈਸੇ ਨਹੀਂ ਦਿੱਤੇ ਔਰ ਆਪਾਂ ਨੂੰ ਪਤਾ ਲੱਗ ਰਿਹਾ ਕਿ ਇਹ ਸਟਾਕ ਨੇ ਜਿਨ੍ਹਾਂ 'ਚ ਆਪਾਂ ਨੂੰ ਡਿਵੀਡੈਂਡ ਮਿਲੂਗਾ। ਇਹਦੇ 'ਚ ਇਹਨਾਂ ਨੇ ਲਿਖ ਰੱਖਿਆ ਪੰਦਰਾਂ ਸੌ ਰੁਪਈਆ ਪਰ ਸ਼ੇਅਰ, ਪਰ ਇੱਦਾਂ ਨਹੀਂ ਹੈ, ਇਹ ਉਹਦੇ ਸ਼ੇਅਰ ਦੀ ਵੈਲਿਊ ਆ ਟੋਟਲ। ਤਾਂ ਇਹਦੇ 'ਚ ਡਿਵੀਡੈਂਡ ਜਿਹੜਾ ਹੈਗਾ ਉਹ ਤੁਹਾਨੂੰ ਦੇਖਣਾ ਪਊਗਾ ਕਿ ਕਿਵੇਂ ਮਿਲੂਗਾ। ਤਾਂ ਸਪੋਜ਼ ਉਹਨਾਂ ਨੇ ਕਿਹਾ ਵੀ ਕੈਨਰਾ ਬੈਂਕ ਵਾਲਿਆਂ ਦਾ ਡਿਵੀਡੈਂਡ ਆ ਰਿਹਾ, ਤਾਂ ਆਪਾਂ ਗੂਗਲ ਤੇ ਸਰਚ ਕਰ ਸਕਦੇ ਹਾਂ ਕੈਨਰਾ ਬੈਂਕ ਅਪਕਮਿੰਗ ਡਿਵੀਡੈਂਡ, ਠੀਕ ਹੈ। ਆਪਣੇ ਕੋਲੇ ਆ ਗਿਆ ਕਿ ਬਾਈ ਸੋਲਾਂ ਰੁਪਈਏ ਦਸ ਪੈਸੇ ਦਾ ਡਿਵੀਡੈਂਡ ਆਪਾਂ ਨੂੰ ਮਿਲੂਗਾ, ਠੀਕ ਹੈ ਜੀ। ਸੋ ਤੁਸੀਂ ਈਜ਼ੀਲੀ ਇਹਦੇ ਤੋਂ ਪਤਾ ਕਰ ਲਿਆ। ਹੁਣ ਤੁਹਾਡੇ ਚੋਂ ਮੰਨ ਲਓ ਕਈ ਬੰਦੇ ਕਹਿਣਗੇ ਕਿ ਜੀ ਸਾਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ, ਸਾਨੂੰ ਸਵਾਲ ਨਹੀਂ ਪੁੱਛਣੇ ਆਉਂਦੇ, ਤਾਂ ਤੁਸੀਂ ਉਹਨੂੰ ਹਿੰਦੀ 'ਚ ਵੀ ਸਵਾਲ ਪੁੱਛ ਸਕਦੇ ਹੋ। ਮੈਂ ਇੱਥੇ ਉਹੀ ਚੀਜ਼ ਲਿਖਦਾ ਕਿ ਆਨੇ ਵਾਲੇ ਤੀਸ ਦਿਨ ਮੇਂ ਐਨ ਐਸ ਈ ਕੀ ਕੌਣ ਸੀ ਕੰਪਨੀ ਡਿਵੀਡੈਂਡ ਦੇ ਸਕਤੀ ਹੈ। ਹੁਣ ਤੁਸੀਂ ਦੇਖੋ ਆਨੇ ਵਾਲੇ, ਇਹ ਹਿੰਦੀ 'ਚ ਉਹਨੇ ਜਵਾਬ ਦਿੱਤਾ ਆਪਾਂ ਨੂੰ ਕਿ ਹਿੰਦੁਸਤਾਨ ਯੂਨੀਲੀਵਰ ਨੇ ਡਿਵੀਡੈਂਡ ਦੇਣਾ, ਏਸ਼ੀਅਨ ਪੇਂਟ ਨੇ ਦੇਣਾ, ਵਿਪਰੋ ਨੇ ਦੇਣਾ, ਇਨਫੋਸਿਸ ਨੇ ਦੇਣਾ, ਔਰ ਨਾਲ ਉਹਨੇ ਆਪਾਂ ਨੂੰ ਉਹ ਵੀ ਦੇਤੀ ਕਿ ਬਾਈ ਕਿਹੜੀਆਂ ਜਿਹੜੀਆਂ ਕੰਪਨੀਆਂ ਨੇ ਆਨੇ ਵਾਲੇ ਤੀਹ ਦਿਨੋਂ ਮੇਂ ਡਿਵੀਡੈਂਡ ਦੇ ਸਕਤੀ ਹੈ। ਹੁਣ ਜੇ ਤੁਹਾਨੂੰ ਥੋੜ੍ਹੀ ਜਿਹੀ ਮਾਰਕੀਟ ਬਾਰੇ ਨੌਲੇਜ ਜ਼ਿਆਦਾ, ਤਾਂ ਤੁਸੀਂ ਐਂ ਲਿਖ ਸਕਦੇ ਹੋ ਕਿ upcoming ex ex dividend date, ਜਿਸ ਦਿਨ ਡਿਵੀਡੈਂਡ ਮਿਲਦਾ ਹੁੰਦਾ, dividend date for five stocks in December N S E। N S E ਮਤਲਬ ਨੈਸ਼ਨਲ ਸਟਾਕ ਐਕਸਚੇਂਜ, ਕਿਉਂਕਿ ਉਹ ਫਿਰ ਫੋਰਨ ਦੀਆਂ ਵੀ ਦੱਸਣ ਲੱਗ ਜੂਗੇ। ਆ ਸਾਰੇ ਜਿਹੜੇ ਨੇ, ਆ ਦੇਖੋ, ਇਹ ਸਾਰੀਆਂ ਕੰਪਨੀਆਂ ਨੇ ਡਿਵੀਡੈਂਡ ਦੇਣਾ ਆਪਾਂ ਨੂੰ। ਇਹ ਗੱਲ ਕਲੀਅਰ ਹੋ ਗਈ। ਹੁਣ ਮੰਨ ਲਓ ਇਸ ਤੋਂ ਇਲਾਵਾ ਆਪਾਂ ਉਹਨੂੰ ਕੀ ਪੁੱਛ ਸਕਦੇ ਹਾਂ, ਕਿੱਦਾਂ ਹੈਲਪ ਲੈ ਸਕਦੇ ਹਾਂ। ਸਪੋਜ਼ ਆਪਾਂ ਕੋਈ ਕੰਪਨੀ ਦੇਖ ਰਹੇ ਹਾਂ, ਮੈਂ ਅਭੀ Punjabi 'ਚ ਪੁੱਛ ਕੇ ਦੇਖਦੇ ਹਾਂ, ਮੈਂ ਇੱਕ ਕੰਪਨੀ ਦੇਖ ਰਿਹਾ ਜਿਸ ਦਾ ਨਾਮ ਹੈ ਵਿੰਧਿਆ ਟੈਲੀਲਿੰਕ। ਇਹ ਕੰਪਨੀ ਦਾ ਨਾਮ ਹੈ ਜਿਹਨੂੰ ਮੈਂ, ਜਾਂ ਤੁਹਾਡੀ ਕੋਈ ਵੀ ਕੰਪਨੀ ਹੋ ਸਕਦੀ ਹੈ ਜਿਵੇਂ ਬਜਾਜ ਜਾਂ ਉੱਤਮ ਸ਼ੂਗਰ ਜਾਂ suppose I R F C, I R E D A, ਇੱਦਾਂ ਦੀਆਂ N N H P C, N M D C, ਤਾਂ ਤੁਸੀਂ ਉਹ ਕੰਪਨੀ ਦੀ ਐਨਾਲਿਸਿਸ ਤੋਂ ਕਰਵਾ ਸਕਦੇ ਹੋ।
ਇਹ N S E ਤੇ ਲਿਸਟਡ ਹੈ। ਤੁਸੀਂ ਇਸ ਕੰਪਨੀ ਦਾ ਐਨਾਲਿਸਿਸ ਰਿਪੋਰਟ ਐਂਡ ਰਿਪੋਰਟ ਅਤੇ ਰਿਪੋਰਟ ਐਂਡ ਸ਼ੇਅਰ ਰਿਪੋਰਟ ਮੈਨੂੰ ਦੱਸੋ। ਹੁਣ ਦੇਖਦੇ ਹਾਂ ਇਹਦਾ ਰਿਪਲਾਈ ਆਉਂਦਾ ਕਿ ਨਹੀਂ ਆਉਂਦਾ। ਵਿੱਦਿਆ, ਦੇਖੋ Punjabi ਚ, विद्या टेलीलिंक एक इंडियन कंपनी है जो optical fibre, fibre optic cables और अलाइड प्रोडक्ट्स बनाती है बनाती है। अच्छा, ये हिंदी ਚ दे रहे हैं ना। यहाँ कुछ पॉइंट्स हैं जो आपके विद्या टेलीलिंक के बारे में जानने में मदद करेंगे। विद्या टेलीलिंक का रेवेन्यू ये है, इंडस्ट्री मार्केट ये है। अब सपोज करो ਤੁਸੀਂ ਇਹਨੂੰ ਇਹ ਪੁੱਛ ਸਕਦੇ ਹੋ ਕਿ पांच ऐसी ਕੰਪਨੀ का ਨਾਮ, ਪੰਜ ਐਸੀ ਕੰਪਨੀ ਦਾ ਨਾਮ ਨਾਮ ਦੱਸੋ ਜਿਹੜੀਆਂ A I, computer technology sector में N S E sector ਵਿੱਚ N S E ਤੇ ਲਿਸਟਡ ਨੇ ਲਿਸਟਡ ਹਨ। ਆਪਾਂ ਪੰਜ ਕੰਪਨੀਆਂ ਪੁੱਛੀਆਂ A I ਔਰ ਟੈਕਨੋਲੋਜੀ ਔਰ ਕੰਪਿਊਟਰ ਦੀ। ਇਨਫੋਸਿਸ ਉਹ ਕਹਿ ਰਹੇ ਆ ਤੁਹਾਡਾ ਕੰਮ ਕਰਦੀ ਹੈ, T C S ਕੰਮ ਕਰਦੀ ਹੈ, H C L technology ਕੰਮ ਕਰਦੀ ਹੈ, ਟੈਕ ਮਹਿੰਦਰਾ ਕੰਮ ਕਰਦੀ ਹੈ, L and T ਕੰਮ ਕਰਦੀ ਹੈ। ਇਹਦਾ ਮਤਲਬ ਆਪਾਂ ਨੂੰ ਉਹਨਾਂ ਨੇ ਦੱਸਤਾ ਵੀ A I ਔਰ ਫਾਈਨੈਂਸ ਉਹਨਾਂ ਦੀ ਇਹ ਕੰਪਨੀਆਂ ਕੰਮ ਕਰਦੀਆਂ ਨੇ। ਇਸ ਤੋਂ ਇਲਾਵਾ ਸਪੋਜ਼ ਮੈਂ ਕਹਿਣਾ ਕਿ सबसे ऐसे पांच ਮਿਊਚੁਅਲ ਫੰਡ का ਨਾਮ ਦੱਸੋ ਜਿਨ੍ਹਾਂ ਨੇ ਪਿਛਲੇ ਪੰਜ ਸਾਲ ਵਿੱਚ ਸਭ ਤੋਂ ਜ਼ਿਆਦਾ ਰਿਟਰਨ ਦਿੱਤੀ ਹੈ। ਦੇਖ ਲਓ, ਇਨਵੈਸਕੋ ਉਹ ਕਹਿ ਰਹੇ ਪਿਛਲੇ ਪੰਜਾਂ ਸਾਲਾਂ 'ਚ ਪੱਚੀ ਪੱਚੀ ਪਰਸੈਂਟ ਕੰਪਾਊਂਡਡ ਹੈ, L I C infrastructure ਦੀ ਤੀਹ ਪਰਸੈਂਟ ਹੈ, ਫੋਕਸਡ ਫੰਡ ਜਿਹੜਾ ਹੈਗਾ ਉਹਦੀ ਚੌਦਾਂ ਪਰਸੈਂਟ ਹੈ, ਤੇਈ ਤੇਈ। ਸੋ ਇਸ ਤਰੀਕੇ ਨਾਲ ਆਪਾਂ ਨੂੰ ਆਈਡੀਆ ਹੋ ਜਾਂਦਾ ਕਿ ਕਿਹੜੇ ਮਿਊਚੁਅਲ ਫੰਡ ਹੈਗੀ ਹੈ, ਠੀਕ ਹੈ। ਆਪਾਂ ਇਹ ਪੁੱਛ ਸਕਦੇ ਹਾਂ ਕਿ Invesco India Contra fund, Invesco India Contra fund fund ਕੀ ਹੋਲਡਿੰਗ ਦੀ ਦੀ ਵੀ ਕਹਿ ਸਕਦੇ ਹਾਂ, Punjabi ਔਰ ਇੰਗਲਿਸ਼ ਮਿਕਸ ਵੀ ਕਰ ਸਕਦੇ ਹਾਂ, ਦੀ ਹੋਲਡਿੰਗ।
ਵਿੱਚ ਕਿਹੜੇ ਕਿਹੜੇ ਸ਼ੇਅਰਸ ਹਨ? ਹੁਣ ਦੇਖੋ, ਉਹ ਤੁਹਾਨੂੰ ਦੱਸੂਗਾ ਕਿਹੜੇ ਕਿਹੜੇ ਸ਼ੇਅਰ ਨੇ। ਉਹ ਕਹਿੰਦਾ ਸੱਤ ਪਰਸੈਂਟ ਉਹਨਾਂ ਕੋਲੇ ਆਈ ਸੀ ਆਈ ਸੀ ਬੈਂਕ ਹੈ, ਅੱਠ ਪਰਸੈਂਟ ਉਹਨਾਂ ਕੋਲੇ ਐਚ ਡੀ ਐਫ ਸੀ ਹੈ, ਇਨਫੋਸਿਸ ਛੇ ਪਰਸੈਂਟ ਹੈ। ਇਸ ਤਰੀਕੇ ਨਾਲ ਉਹਨਾਂ ਨੇ ਤੁਹਾਨੂੰ ਦੱਸਤਾ, ਪੂਰੀ ਲਿਸਟ ਵਾਸਤੇ ਵੀ ਉਹਨਾਂ ਨੇ ਕਹਿਤਾ। ਮਹਿੰਦਰਾ ਐਂਡ ਮਹਿੰਦਰਾ ਦੇ ਵੀ ਸ਼ੇਅਰ ਨੇ, ਤਾਂ ਮੇਜਰ ਉਹਨਾਂ ਨੇ ਤੁਹਾਨੂੰ ਦੱਸਤਾ। ਤੁਸੀਂ ਇੱਦਾਂ ਕੋਈ ਵੀ ਮਿਊਚੁਅਲ ਫੰਡ ਬਾਰੇ ਪੁੱਛ ਸਕਦੇ ਹੋ। ਥੀਮੈਟਿਕ ਮਿਊਚੁਅਲ ਹਰ ਏ ਐਮ ਸੀ ਕੇ ਹਰ ਏ ਐਮ ਸੀ ਕੇ ਪੰਜ ਤਿੰਨ ਜਾਂ ਪੰਜ thematic mutual fund thematic mutual fund ਬਤਾਓ, ਦੱਸੋ ਜਿਹੜੇ ਫਿਊਚਰ ਵਿੱਚ ਗਰੋ ਕਰ ਸਕਦੇ ਹਨ। ਆਈ ਸੀ ਆਈ ਸੀ ਆਈ ਪ੍ਰੂਡੈਂਸ਼ੀਅਲ ਦੇ ਮਿਊਚੁਅਲ ਫੰਡ ਦੇਖੋ, India Opportunity, Business Cycle, Manufacturing Fund। H D F C ਦੇ ਦੇਖੋ, ਮੈਨੂਫੈਕਚਰਿੰਗ ਆ, ਬਿਜ਼ਨਸ ਸਾਈਕਲ ਆ, ਡਿਫੈਂਸ H D F C ਦਾ। S B I ਦੇ ਕਿਹੜੇ ਕਿਹੜੇ ਨੇ? P S U, E S G Exclusionary, S B I E S G Exclusionary Strategy Fund ਹੈ। ਇਹਦੇ 'ਚ E S G ਵਰਗੀਆਂ ਕੰਪਨੀਆਂ 'ਚ ਪੈਸੇ ਲਾਉਂਦੇ। S B I Magnum Multiplier Fund ਹੈ, ਠੀਕ ਹੈ ਕਿ ਨਹੀਂ? ਸੋ ਤੁਹਾਨੂੰ ਮਿਊਚੁਅਲ ਫੰਡ ਵੀ ਪਤਾ ਲੱਗ ਗਿਆ ਕਿਵੇਂ ਦੇਖਣੇ। ਹੁਣ ਮੰਨ ਲਓ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ, ਤਾਂ ਮੈਨੂੰ ਪੀ ਈ ਰੇਸ਼ੋ ਇਸ ਤਰੀਕੇ ਨਾਲ ਐਕਸਪਲੇਨ ਕਰੋ ਕਿ ਮੈਂ ਜਿਵੇਂ ਇੱਕ ਛੋਟਾ ਬੱਚਾ ਹਾਂ। ਪੀ ਈ ਰੇਸ਼ੋ ਕੀ ਹੁੰਦੀ ਹੈ? ਹੁਣ ਦੇਖੋ, ਤੁਹਾਨੂੰ ਇਹ ਪੀ ਈ ਰੇਸ਼ੋ ਵੀ ਐਕਸਪਲੇਨ ਕਰੂਗੀ। ਪੀ ਈ ਰੇਸ਼ੋ ਕੀ ਹੁੰਦੀ ਹੈ, एक बहुत ही आसान तरीके से समझाने की कोशिश करता हूँ। जैसे कि तू एक छोटा बच्चा है, तू समझ सकता है कि किसी भी चीज़ की कीमत उसकी क्वालिटी और डिमांड पर निर्भर करती है। अब पी ई रेशो की बात करते हैं। पी ई रेशो का मतलब है प्राइस टू अर्निंग रेशो। ये एक मैट्रिक है जो कम, किसी कंपनी के शेयर की कीमत उसकी अर्निंग पर निर्भर करती है। जैसे कि अगर एक कंपनी की शेयर की कीमत सौ है और उसकी अर्निंग दस है, तो इसका मतलब कि उसकी पी ई रेशो दस होगी, क्योंकि वो अपनी अर्निंग से दस गुना वो। ਤਾਂ ਤੁਹਾਨੂੰ ਪ੍ਰੋਪਰ ਉਹਨੇ ਐਕਸਪਲੇਨ ਕਰਤਾ। ਸਪੋਜ਼ ਕਰੋ ਤੁਸੀਂ ਇਹ ਇਹ ਲਿਖਣਾ ਨਹੀਂ ਚਾਹੁੰਦੇ, ਤੁਸੀਂ ਬੋਲ ਕੇ ਕਰਨਾ ਚਾਹੁੰਦੇ ਹੋ, ਹਨਾ? ਤਾਂ ਤੁਸੀਂ ਇੱਦਾਂ ਬੋਲ ਸਕਦੇ ਹੋ ਔਰ ਉਹਨੂੰ ਤੁਹਾਨੂੰ ਉਹ ਰਿਪਲਾਈ ਦਊਗੀ। ਹਿੰਦੀ ਜਾਂ Punjabi ਤੁਸੀਂ ਬੋਲ ਸਕਦੇ ਹੋ। ਫੋਰ ਐਗਜ਼ਾਮਪਲ, ਆਪਾਂ ਉਹਨੂੰ ਕੁਐਸਚਨ ਪੁੱਛਦੇ ਹਾਂ ਕਿ ਲਾਸਟ ਮੰਥ ਸਭ ਤੋਂ ਵੱਧ ਰਿਟਰਨ ਜਿਹੜੇ ਸਟਾਕਸ ਨੇ ਦਿੱਤੀ ਹੈ, ਉਹ ਪੰਜ ਸ਼ੇਅਰਾਂ ਦੇ ਨਾਮ ਦੱਸੋ, ਹੈ ਨਾ? नवंबर मंथ में सबसे ज़्यादा रिटर्न देने वाले एन एस ई के पांच शेयरों के नाम बताइए और कितने रिटर्न दिए। ਦੇਖੋ, ਤਰਤਾਲੀ ਵੀਹ ਪਰਸੈਂਟ ਸੂਰਿਆ ਰੋਸ਼ਨੀ ਨੇ ਵੀ ਵੀਹ ਪਰਸੈਂਟ, ਕਮਰਸ਼ੀਅਲ ਇੰਜੀਨੀਅਰ ਨੇ ਵੀਹ ਪਰਸੈਂਟ, ਕੇਜੀ ਡੈਨਿਮਸ ਨੇ ਵੀ ਵੀਹ ਪਰਸੈਂਟ, ਸ਼ਿਵਾ ਟੈਕਸਟਾਈਲ ਵੀਹ ਪਰਸੈਂਟ। ਤੋਂ ਬੇਸਿਕਲੀ ਇਸ ਤਰੀਕੇ ਇਹ ਦੱਸ ਰਹੇ ਆ। ਤਾਂ ਇਹ ਕੀ ਕਰਦੀ ਹੈ A I? ਇਹ ਆਪਣੇ ਬਿਹਾਫ ਤੇ ਇੰਟਰਨੈਟ ਤੇ ਸਰਚ ਕਰਦੀ ਹੈ, ਜਿਹੜਾ ਰਿਜ਼ਲਟ ਇਹਨੂੰ ਸਭ ਤੋਂ ਆਪਣੇ ਜਵਾਬ ਦੇ ਨੇੜੇ ਲੱਗਦਾ ਤਾਂ ਉਹ ਦੱਸ ਦਿੰਦੀ। ਤਾਂ ਸੌ ਚੋਂ ਸੌ ਆ ਰਹੀ ਤਾਂ ਇਹ ਸਹੀ ਨਹੀਂ ਦੱਸੂਗੀ, ਬਟ ਜੇ ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਹੈ, ਨੌਲੇਜ ਲੈਣੀ ਹੈ, ਤਾਂ ਇਹਦੇ ਸੌ ਚੋਂ ਸੌ ਹੀ ਸਹੀ ਹੋਊਗਾ। ਪਰ ਸਪੋਜ਼ ਕਰੋ ਜੇ ਤੁਸੀਂ ਕੋਈ ਬਿਲਕੁਲ ਫਰੈਸ਼ ਲਾਈਵ ਬਹੁਤ ਟੈਕਨੀਕਲ ਜਿਹਦੇ ਜਿਹਦੀ ਵੈਲਿਊ ਚੇਂਜ ਹੁੰਦੀ ਰਹਿੰਦੀ, ਜਿਵੇਂ ਸ਼ੇਅਰਾਂ ਦਾ ਰੇਟ ਜਾਂ ਪਰਸੈਂਟੇਜ, ਉਹਦੇ 'ਚ ਇਹ ਕੋਈ ਵੈਬਸਾਈਟ ਚੱਕੂਗੀ, ਉਹਦੇ ਰਿਟਰਨ ਆਪਾਂ ਨੂੰ, ਉਹਦੇ ਜਿਹੜਾ ਰਿਜ਼ਲਟ ਆਪਾਂ ਨੂੰ ਦਿਖਾ ਦੂਗੀ ਆਪਣੇ ਸ਼ਬਦਾਂ 'ਚ, ਹੈ ਨਾ? ਸੋ ਤੁਹਾਨੂੰ ਥੋੜ੍ਹਾ ਜਿਹਾ ਕ੍ਰਾਸ ਵੈਰੀਫਾਈ ਕਰਨਾ ਵੀ ਆਉਣਾ ਚਾਹੀਦਾ। ਔਰ ਇਹ ਇਕੱਲੀ ਜਵਾਬ ਦੇਣ ਵਾਸਤੇ ਨਹੀਂ ਹੈ, ਇਹਦੇ ਨਾਲ ਆਪਾਂ ਬਹੁਤ ਸਾਰੀਆਂ ਚੀਜ਼ਾਂ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਆਪਾਂ ਫੋਟੋ ਵੀ ਬਣਾ ਸਕਦੇ ਹਾਂ। ਜੇ ਮੈਂ ਕਹਾਂ, ਹਿੰਦੀ 'ਚ ਲਿਖਦਾ ਮੈਂ, ਫੋਟੋ, एक पिक्चर बनाइए बनाइए जिसमें एक हाथी और एक चूहा दोनों अपने अपने लैपटॉप पर trading कर रहे कर रहे हैं जंगल में। ਅਬ ਦੇਖੋ, ਆਪਾਂ ਉਹਨੂੰ ਕਿਹਾ ਵੀ ਇਦਾਂ ਦੀ ਇਮੇਜ ਬਣਾ, ਹਨਾ? ਹੁਣ ਉਹ ਇੰਟਰਨੈਟ ਤੋਂ ਨਹੀਂ ਲਿਆਊਗਾ, ਉਹ ਇਮੇਜ ਕ੍ਰੀਏਟ ਕਰੂਗਾ ਉਸ ਤਰੀਕੇ ਦੀ। ਦੇਖਿਓ ਜੀ, ਇਹ ਦੇਖੋ, ਉਹਨੇ ਪ੍ਰੋਪਰ ਇੱਕ ਹਾਥੀ ਔਰ ਇੱਕ ਚੂਹਾ ਦੋਵੇਂ ਟ੍ਰੇਡ ਕਰ ਰਹੇ ਆ, ਚਾਰਟ ਲੱਗਿਆ ਹੋਇਆ ਲੈਪਟਾਪ ਤੇ, ਜੰਗਲ 'ਚ ਬੈਠ ਕੇ ਕਰ ਰਹੇ ਆ ਟ੍ਰੇਡ। ਠੀਕ ਹੈ ਕਿ ਨਹੀਂ? ਬਹੁਤ ਵਧੀਆ ਵਧੀਆ। ਸੋ ਤੁਹਾਨੂੰ ਆਈਡੀਆ ਹੋ ਗਿਆ ਕਿ ਕਿਸ ਤਰੀਕੇ ਨਾਲ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ, ਠੀਕ ਹੈ? ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਚੋਂ ਆਪਾਂ ਬੈਸਟ ਆਊਟਪੁੱਟ ਕਿਵੇਂ ਲੈ ਸਕਦੇ ਹਾਂ। ਸਪੋਜ਼ ਕਰੋ ਕਿ ਤੁਸੀਂ ਕੋਈ ਕੰਪਨੀ ਨੂੰ ਲੈ ਕੇ ਕੋਈ ਉਹਦੀ ਉਹਦੀ ਕੋਈ ਪੀ ਰੇਸ਼ੋ ਦੇਖਣਾ ਚਾਹੁੰਦੇ ਹੋ ਜਾਂ ਉਹਦੀ that to equity ਦੇਖਣਾ ਚਾਹੁੰਦੇ ਹੋ, ਤਾਂ ਕਿਵੇਂ ਦੇਖੋਗੇ? ਮੈਂ ਹੁਣ ਜਿਵੇਂ ਕਹਿਣਾ ਕਿ ਰਿਲਾਇੰਸ ਇੰਡਸਟਰੀ ਇੰਡਸਟਰੀ की डेट टू इक्विटी रेशो बताइए।
ਹੁਣ ਮੰਨ ਲਓ ਤੁਹਾਡੇ ਚੋਂ ਕਈ ਬੰਦਿਆਂ ਨੂੰ that to equity ਨਹੀਂ ਪਤਾ ਕੀ ਹੁੰਦੀ ਹੈ, ਨਾ, ਤਾਂ ਇਹ ਬਹੁਤ ਇੰਪੋਰਟੈਂਟ ਰੇਸ਼ੋ ਹੈ ਨਾ। ਹੁਣ ਇਹਨਾਂ ਨੇ ਕਿਹਾ ਪੁਆਇੰਟ ਇਕਤਾਲੀ ਹੈ, ਜੋ ਕਿ ਬਿਲਕੁਲ ਸਹੀ ਹੈ ਕਿ ਰਿਲਾਇੰਸ ਇੰਡਸਟਰੀ ਦੇ ਇੱਕ ਰੁਪਈਆ ਦੇ ਐਸੈਟ ਪਿੱਛੇ ਇਕਤਾਲੀ ਪੈਸੇ ਦਾ ਕਰਜ਼ਾ ਹੈ ਉਹਨਾਂ ਤੇ, ਹੈ ਨਾ। ਆਪਾਂ ਇਹਨੂੰ ਪੁੱਛ ਸਕਦੇ ਹਾਂ, that to equity ratio क्या होती है, क्या होती है, कितनी होनी चाहिए, होनी चाहिए, ਈਜ਼ੀਲੀ ਈਜ਼ੀ ਮੈਥਡ से ਐਕਸਪਲੇਨ करें, ਐਕਸਪਲੇਨ करें। ਦੇਖੋ, ਆਪਾਂ ਉਹਨੂੰ ਪੁੱਛਿਆ that to equity ਕੀ ਹੁੰਦੀ ਹੈ। That to equity ਉਹਨੇ ਸਮਝਾਤਾ ਕਿ ਟੋਟਲ that total equity, ठीक है। फिर ये कितनी होनी चाहिए? एक से कम होनी चाहिए। अगर डेट टू एक से ज़्यादा है तो ये बात का संकेत है कि कंपनी की डेट उसकी इक्विटी से ज़्यादा है, ठीक है। अगर डेट टू इक्विटी पाँच से कम है तो ये बात इस बात का संकेत है कि डेट टू इक्विटी कंपनी से बहुत कम है, डेट उसकी इक्विटी से कम है, जो कि फाइनेंशियल हेल्थ के लिए अच्छा हो सकता है। ਤਾਂ ਮਤਲਬ ਤੁਸੀਂ ਇਹਦੇ ਤੋਂ ਕੁਝ ਵੀ ਪੁੱਛ ਸਕਦੇ ਹੋ। ਹੁਣ ਤੁਸੀਂ ਮਤਲਬ ਦਸ ਲੱਖ ਚੀਜ਼ਾਂ ਤੋਂ ਪੁੱਛ ਸਕਦੇ ਹੋ। ਹੁਣ ਤੁਸੀਂ ਕੀ ਪੁੱਛ ਸਕਦੇ ਹੋ? ਜਿਵੇਂ ਮੰਨ ਲਓ ਤੁਹਾਨੂੰ ਪਰਸੈਂਟੇਜ ਨਹੀਂ ਪਤਾ ਹੈ ਨਾ, ਤਾਂ ਤੁਸੀਂ ਪਰਸੈਂਟੇਜ ਪੁੱਛ ਸਕਦੇ ਹੋ ਵੀ ਕਿੰਨੀ ਕਿੰਨੀ ਪਰਸੈਂਟ ਹੈ। ਤਾਂ ਜੇ ਉਹਨਾਂ ਨੂੰ ਪੁੱਛੋ, ਜੇ ਮੈਂ ਅਗਰ ਮੈਂ अगर मैं पाँच हज़ार रुपए की रुपए की S I P हर मंथ लगाता हूँ बीस साल तक तक और हर साल पाँच percent S I P value increase कर देता हूँ कर देता हूँ कर देता हूँ और मुझे एवरेज सतारह परसेंट की रिटर्न मिलती है तो मिलती है तो मेरे पास बीस साल बाद कितना कैपिटल हो जाएगा? देखो, आपके द्वारा दी गई जानकारी के अनुसार मैं आपके लिए हिसाब किया हूँ। <laughs> आपका मंथली S I P पाँच हज़ार, S I P की समय वृद्धि बीस साल, हर साल S I P ਦੀ ਵਰਿੱਧੀ ਪੰਜ ਪਰਸੈਂਟ, ਐਵਰੇਜ ਰਿਟਰਨ ਸਤਾਰਾਂ, ਤਾਂ ਸਾਡਾ ਵੀਹ ਸਾਲਾਂ 'ਚ ਇੱਕ ਕਰੋੜ ਇਕਤਾਲੀ ਲੱਖ ਇਕਾਨਵੇਂ ਹਜ਼ਾਰ ਰੁਪਈਆ ਹੋ ਜਾਊਗਾ, ਠੀਕ ਹੈ ਜੀ।
ਇੱਕ ਕਰੋੜ ਇਕਤਾਲੀ ਲੱਖ ਇਕਾਨਵੇਂ ਹਜ਼ਾਰ ਚਾਰ ਸੌ ਉੱਨੀ, ਠੀਕ ਹੈ। ਔਰ ਤੁਸੀਂ ਇਹਨੂੰ ਦੁਬਾਰਾ ਮੈਸੇਜ ਨੂੰ ਕਾਪੀ ਕਰ ਸਕਦੇ ਹੋ ਔਰ ਇੱਥੇ ਤੁਸੀਂ ਦਸ ਪਰਸੈਂਟ ਮੰਨ ਲਓ ਇਨਕਰੀਜ਼ ਕਰਦੇ ਹਾਂ ਆਪਾਂ ਹਰ ਸਾਲ, ਔਰ ਆਪਾਂ ਪੰਜ ਹਜ਼ਾਰ ਦੀ ਬਜਾਏ ਸੱਤ ਪਝੱਤਰ ਸੌ ਨਾਲ ਸ਼ੁਰੂ ਕਰ ਰਹੇ ਹਾਂ, ਤਾਂ ਆਪਾਂ ਨੂੰ ਹੁਣ ਆਨਸਰ ਦੱਸ ਦੂਗਾ ਵੀ ਉਹ ਪਝੱਤਰ ਸੌ ਰੁਪਈਆ ਲਾ ਕੇ ਔਰ ਦਸ ਪਰਸੈਂਟ ਇਨਕਰੀਜ਼ ਕਰਕੇ ਸਾਡੇ ਕੋਲੇ ਦੋ ਢਾਈ ਕਰੋੜ ਰੁਪਈਆ ਇਕੱਠਾ ਹੋ ਜਾਊਗਾ ਵੀਹਾਂ ਸਾਲਾਂ 'ਚ। ਸੋ ਜੇ ਆਪਾਂ ਲਮਸਮ ਪੁੱਛਣਾ ਤਾਂ ਲਮਸਮ अगर मैं दो लाख बीस लाख आज इन्वेस्ट करता हूँ करता हूँ मुझे करता हूँ बीस साल के लिए बीस साल के लिए तो मुझे सतारह परसेंट के हिसाब से कितने पैसे मिलेंगे? सारे साल सारे ईयर्स का टेबल भी बना के बताना। ਹੁਣ ਦੇਖੋ ਤੁਸੀਂ ਆਪਣੇ ਦੁਆਰਾ ਦੀ ਗਈ ਜਾਣਕਾਰੀ ਦੇ ਹਿਸਾਬ ਨਾਲ ਦੇਖੋ ਟੇਬਲ ਵੀ ਬਣ ਗਿਆ ਆਪਣੇ ਕੋਲੇ। ਪਹਿਲੇ ਸਾਲ ਵੀਹ ਆਪਾਂ ਨੂੰ ਸਤਾਰਾਂ ਪਰਸੈਂਟ ਮਿਲੀ ਤਾਂ ਆਪਣਾ ਤੇਈ ਲੱਖ ਚਾਲੀ ਹਜ਼ਾਰ ਹੋ ਗਿਆ, ਅਗਲੇ ਸਾਲ ਆਪਣਾ ਸਤਾਈ ਲੱਖ ਹੋ ਗਿਆ, ਦਸਾਂ ਸਾਲਾਂ ਬਾਅਦ ਆਪਣੇ ਕੋਲੇ ਪਚਾਨਵੇਂ ਲੱਖ ਇਕੱਠਾ ਹੋ ਜਾਊਗਾ, ਠੀਕ ਹੈ, ਵੀਹ ਲੱਖ ਦਾ ਮਤਲਬ ਕਰੋੜ ਰੁਪਈਆ ਹੋ ਜਾਊਗਾ। ਪੰਦਰਾਂ ਸਾਲਾਂ 'ਚ ਆਪਣੇ ਕੋਲੇ ਦੋ ਦੋ ਕਰੋੜ ਨੌ ਲੱਖ ਰੁਪਈਆ ਔਰ ਵੀਹਾਂ ਸਾਲਾਂ 'ਚ ਆਪਣੇ ਕੋਲੇ ਚਾਰ ਕਰੋੜ ਸੱਠ ਲੱਖ ਰੁਪਈਆ ਹੋ ਜਾਊਗਾ। ਇਕਾਈ ਦਹਾਈ ਸੈਂਕੜਾ ਹਜ਼ਾਰ ਦਸ ਹਜ਼ਾਰ ਲੱਖ ਦਸ ਲੱਖ ਕਰੋੜ, ਚਾਰ ਕਰੋੜ ਸੱਠ ਲੱਖ ਅਠਵੰਜਾ ਹਜ਼ਾਰ, ਮਤਲਬ ਉਨਾਹਠ ਲੱਖ ਅਠਵੰਜਾ ਹਜ਼ਾਰ। ਤੁਸੀਂ ਮਤਲਬ ਕਿਸੇ ਵੀ ਤਰੀਕੇ ਦੀ ਜਾਣਕਾਰੀ ਇਹਦੇ ਤੋਂ ਲੈ ਸਕਦੇ ਹੋ, stock market ਦੀ ਨਹੀਂ, ਕਿਸੇ ਵੀ ਤਰੀਕੇ ਦੀ। ਕਿ ਤੁਸੀਂ ਇਹ ਪੁੱਛ ਸਕਦੇ ਹੋ ਕਿ ਕਿ ਇੰਡੀਆ ਕੇ ਪਾਸਪੋਰਟ पर मैं कितने कंट्री का ट्रैवल विदाउट वीज़ा कर सकता हूँ, नेम नेम बताइए। ਦੇਖੋ ਉਹਨੇ ਸਾਰਾ ਦੱਸਤਾ, ਆਪਾਂ ਵੀਜ਼ਾ ਫ੍ਰੀ ਕੰਟਰੀ ਆਹ ਵਾਲੀਆਂ 'ਚ ਜਾ ਸਕਦੇ ਹਾਂ: Nepal, Bhutan, Sri Lanka, Thailand, Cambodia, Laos, Vietnam Vietnam Indonesia, Malaysia. Visa on arrival ਵਾਸਤੇ ਵੀ ਦਸ ਕੰਟਰੀਆਂ ਉਹਨੇ ਦੱਸਤੀਆਂ ਆਪਾਂ ਨੂੰ, ਠੀਕ ਹੈ ਨਾ। ਸੋ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਲੱਗ ਜਾਣਗੀਆਂ, ਠੀਕ ਹੈ ਨਾ। ਆਈ ਸੀ ਆਈ ਸੀ।
Health Care P H D P H D mutual fund funds fund की ਲਾਸਟ ਥ੍ਰੀ ਇਅਰਸ ਕੀ ਰਿਟਰਨ ਕਿਤਨੀ ਹੈ ਹੈ ਮਤਲਬ ਨੈਟ ਰਿਟਰਨ ਉਹਨੇ ਆਪਾਂ ਨੂੰ ਸੌ ਪਰਸੈਂਟ ਦਿੱਤੀ ਹੈ ਤਿੰਨ ਸਾਲ ਦੀ ਪੀ ਐਚ ਡੀ ਫੰਡ ਨੇ, ਪੰਜ ਸਾਲ ਮੇ ਇਕੱਤੀ ਪਰਸੈਂਟ ਹੈ, ਠੀਕ ਹੈ, ਮਤਲਬ ਕੰਪਾਊਂਡਡ। ਤਾਂ ਕਿੰਨੀ ਵਧੀਆ ਚੀਜ਼ ਆ। ਹੁਣ ਇੱਕ ਹੋਰ ਚੀਜ਼ ਇਹਦੇ ਤੋਂ ਆਪਾਂ ਬੈਨੀਫਿਟ ਲੈ ਸਕਦੇ। ਫੋਰ ਐਗਜ਼ਾਮਪਲ, ਆਪਾਂ ਕੋਈ ਕਿਤਾਬ ਚੱਕੀ, ਇਹ ਇਹ ਕਿਤਾਬ ਹੈ, ਠੀਕ ਹੈ, stock market ਦੀ ਕਿਤਾਬ ਹੈ, ਇਹਦਾ ਨਾਮ ਆ Little Book of Valuation: How to Value a Company, Pick a Stock and Profit, ਠੀਕ ਹੈ। ਮੰਨ ਲਓ ਆਪਾਂ ਇਹ ਇਹਨੂੰ ਪੁੱਛੀਏ ਕਿ tell me twenty points summary of a book named book little book little book of valuation, what are the इसके मेजर की पॉइंट्स की पॉइंट्स क्या हैं, मैं इससे क्या सीख सकता हूँ हूँ ਦੇਖਿਓ, Little Book of Valuation Aswath Damodaran ਨੇ ਲਿਖੀ ਹੈ, ਬਿਲਕੁਲ ਠੀਕ ਹੈ ਜੀ, ਅਸਵਥ ਦਮੋਦਰਨ ਨੇ ਲਿਖੀ ਹੈ, ਠੀਕ ਹੈ। ਵੀਹ ਪੁਆਇੰਟ ਉਹਨੇ ਦੱਸੇ ਆਪਾਂ ਨੂੰ। वैल्यूएशन का अर्थ क्या है, वैल्यूएशन के प्रकार क्या है, इंट्रिंसिक वैल्यू क्या है, रिलेटिव वैल्यूएशन क्या है, डिस्काउंटेड कैश फ्लो क्या होता है, cost of capital, growth rate, risk free rate, beta, valuation के लिए क्या ਡੇਟਾ ਕੀ, ਇਹ ਵੀ ਉਹਨੇ ਪੁਆਇੰਟ ਇੱਕ ਤਰੀਕੇ ਨਾਲ ਆਪਾਂ ਨੂੰ ਐਕਸਪਲੇਨ ਕਰਤੇ। ਹੁਣ ਆਪਾਂ ਇਹਨੂੰ ਇਹਨੂੰ ਕਹਿ ਸਕਦੇ ਹਾਂ ਕਿ ਵੀਹ ਪੁਆਇੰਟ ਨੂੰ ਹੋਰ ਵਧੀਆ ਤਰੀਕੇ ਨਾਲ ਐਕਸਪਲੇਨ ਕਰਤਾ, ਉਹ ਵੀ ਕਰ ਦੂਗੀ। ਤਾਂ ਮਤਲਬ ਆ ਤੁਹਾਡੇ ਹੱਥ 'ਚ ਜਿੰਨ ਹੀ ਹੈ ਜਿਹੜਾ ਤੁਹਾਨੂੰ ਤੁਹਾਡੀ ਕੋਈ ਵੀ ਇੱਛਾ ਨੂੰ ਪੂਰੀ ਕਰ ਸਕਦਾ। ਤੁਹਾਡਾ ਸਿਰਫ ਦਿਮਾਗ, ਇਮੇਜੀਨੇਸ਼ਨ ਦੀ ਹੀ ਕਮੀ ਹੈ ਇਹਦੀ, ਇਹਦੇ ਕੋਲੇ ਕਿਸੇ ਚੀਜ਼ ਦੀ ਕਮੀ ਨਹੀਂ, ਕੁਝ ਵੀ ਤੁਸੀਂ ਸਿੱਖ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ A I ਤੇ ਮੈਂ ਹੋਰ ਇੱਕ ਦੋ ਵੀਡੀਓਜ਼ ਬਣਾਵਾਂ ਤਾਂ ਮੈਨੂੰ ਦੱਸੋ, ਮੈਂ ਬਣਾ ਦੂੰਗਾ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ।